ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹਲਾ 5 ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਡਾਈ ਚੌ ਗਿਰਧ ਮਾਰੇ ਰਾਮਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮਿ ਉਹ ਖੱਦ ਦੀਆ ਏਕਾਲ ਲਈ ਰਹਾਉ ਰਾਖ ਲੀਏ ਤੇਦ ਰਖੜ ਹਾਰ ਸਭ ਬਿਯਾਦ ਮਿਟਾਈ ਕੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਡਾਈ ਚਾਉ ਗਿਰਧ ਮਾਰੇ ਰਾਮ ਕਾਰ ਦੋਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨੇ ਬਣਤ ਬਣਾਈ ਰਾਮ ਨਾਮਿ ਉਹ ਖਦ ਦੀਆ ਇਕਾਲ ਉਲਾਈ ਰਹਾਉ ਰਾਖ ਲੀਏ ਤੇਦ ਰਖਣ ਹਾਰ ਸਭ ਬਿਆਦ ਬਿਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾਹੁ ਨ ਲਗਈ ਪਾਰ ਬ੍ਰਹਮ ਸਰਡਾਈ ਚੌ ਗਿਰਧ ਮਾਰੇ ਰਾਮਕਾਰ ਦੁਖ ਲੱਗੇ ਨਾ ਭਾਈ ਸਤ ਗੁਰੂ ਪੂਰਾ ਭੇਟਿਆ ਜਿਨੇ ਬੰਦ ਬਣਾਈ ਰਾਮ ਨਾਮ ਉਹ ਖਦਦੀਆ ਏਕਾਲ ਲਈ ਰਹਾਉ ਰਾਖ ਲੀਏ ਤੇ ਨ ਰਖੜ ਹਾਰ ਸਭ ਬਿਯਾਦ ਮਿਟਾਈ ਕੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬਤੈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ 5 ਸਾਤੀ ਵਹੁ ਨ ਲਗਈ ਪਾਰ ਬ੍ਰਹਮ ਸਰਡਾਈ ਚੌ ਗਿਰਧ ਮਾਰੇ ਰਾਮ ਕਾਰ ਦੋਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮਿ ਉਹ ਖਦਦੀਆ ਇਕਾਲ ਉਲਾਈ ਰਹਾਉ ਰਾਖ ਲੀਏ ਤੇਦ ਰਖੜ ਹਾਰ ਸਭ ਬਿਯਾਦ ਮਿਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬੋਲੇ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀਓ ਬਿਲਾਵਲ ਮਹੱਲਾ ਪੰਜਵਾ ਤਾਤੀ ਵਹੁ ਨ ਲਗਈ ਪਾਰ ਬ੍ਰਹਮ ਸਰਡਾਈ ਚੌ ਗਿਰਧ ਮਾਰੇ ਰਾਮਕਾਰ ਦੋਖ ਲੱਗੇ ਨਾ ਭਾਈ சத் பூரா ர ਕੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਹੁ ਨ ਲਗਈ ਪਾਰ ਬ੍ਰਹਮ ਸਰਡਾਈ ਚਾਉ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮਿ ਉਹ ਖਦਦੀਆ ਇਕਾਲ ਬੁਲਾਈ ਰਹਾਉ ਰਾਖ ਲੀਏ ਤੇਦ ਰਖੜ ਹਾਰ ਸਭ ਬਿਯਾਦ ਮਿਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਵਤੇ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਬਿਲਾਵਲ ਮਹਲਾ 5 ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਡਾਈ ਚੌ ਗਿਰਧ ਮਾਰੇ ਰਾਮਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬੰਦ ਬਣਾਈ ਰਾਮ ਨਾਮਿ ਉਹ ਖੱਦ ਦੀਆ ਏਕਾਲ ਲਾਈ ਰਹਾਉ ਰਾਖ ਲੀਏ ਤੇਦ ਰਖੜ ਹਾਰ ਸਭ ਬਿਯਾਦ ਮਿਟਾਈ ਕੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ